ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਤੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਲਡ ਟਰੰਪ ਨੇ ਐਲਾਨ ਕੀਤਾ ਹੈ ਕਿ ਉਹ ਪੈਨਸਿਲਵੇਨੀਆ 'ਚ ਇੱਕ ਵਾਰ ਫੇਰ ਉਸੇ ਥਾਂ ਤੋਂ ਰੈਲੀ ਕਰਨਗੇ ਜਿੱਥੇ ਉਹਨਾਂ ਨੂੰ ਗੋਲੀ ਮਾਰੀ ਗਈ ਸੀ। ਸੋਸ਼ਲ ਮੀਡੀਆ ਤੇ ਇਹ ਘੋਸ਼ਣਾ ਕੀਤੀ ਗਈ ਹੈ ਕਿ ਉਹ ਸਾਡੇ ਪਿਆਰੇ ਫਾਇਰ ਫਾਈਟਰ ਕੋਰੀ ਦੇ ਸਨਮਾਨ 'ਚ ਉਸ ਥਾਂ ਤੋਂ ਰੈਲੀ ਕਰਨ ਜਾ ਰਹੇ ਨੇ ਜਿੱਥੇ ਮੈਨੂੰ ਗੋਲੀ ਮਾਰੀ ਗਈ ਸੀ। ਟਰੰਪ ਨੇ ਕਿਹਾ ਕਿ ਅਸੀਂ ਰੈਲੀ ਲਈ ਬਟਲਰ, ਪੈਨਸਿਲਵੇਨੀਆ ਵਾਪਸ ਜਾ ਰਹੇ ਹਾਂ। ਟਰੰਪ ਨੇ ਖੁਲਾਸਾ ਕੀਤਾ ਕਿ ਉਹ ਪ੍ਰੋਗਰਾਮ ਬਾਰੇ ਜਲਦੀ ਹੀ ਜਾਣਕਾਰੀ ਦੇਣਗੇ। ਸਾਬਕਾ ਫਾਇਰ ਫਾਈਟਰ ਕੋਰੀ ਕੰਪੋਟਰ ਗੋਲੀਬਾਰੀ 'ਚ ਆਪਣੀ ਜਾਨ ਗੁਆ ਬੈਠਾ। ਆਪਣੇ ਪਰਿਵਾਰ ਨੂੰ ਬਚਾਉਣ ਲਈ ਉਸ ਨੂੰ ਇੱਕ ਹਮਲਾਵਰ ਨੇ ਮਾਰ ਦਿੱਤਾ ਸੀ। ਹਾਲ ਹੀ 'ਚ ਡੋਨਲਡ ਟਰੰਪ ਨੇ ਇੱਕ ਜਨਤਕ ਮੀਟਿੰਗ 'ਚ ਉਹਨਾਂ ਨੂੰ ਯਾਦ ਕੀਤਾ ਤੇ ਵਿਸ਼ੇਸ਼ ਸ਼ਰਧਾਂਜਲੀ ਦਿੱਤੀ। ਟਰੰਪ ਨੇ ਘੋਸ਼ਣਾ ਕੀਤੀ ਕਿ ਉਹ ਫਾਇਰ ਫਾਈਟਰ ਕੋਰੀ ਦੇ ਸਨਮਾਨ 'ਚ ਇੱਕ ਵਾਰ ਫੇਰ ਰੈਲੀ ਕਰਨ ਜਾ ਰਹੇ ਨੇ। ਇਸ ਤੋਂ ਪਹਿਲਾਂ ਬੀਤੇ ਦਿਨ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨਾਲ ਮੁਲਾਕਾਤ ਤੋਂ ਬਾਅਦ ਡੋਨਲਡ ਟਰੰਪ ਨੇ ਦਾਅਵਾ ਕੀਤਾ ਸੀ ਕਿ ਜੇਕਰ ਮੈਂ ਚੋਣ ਹਾਰ ਗਿਆ ਤਾਂ ਤੀਜਾ ਵਿਸ਼ਵ ਯੁੱਧ ਹੋ ਸਕਦਾ ਹੈ। ਟਰੰਪ ਨੇ ਬੀਤੇ ਦਿਨ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਅਤੇ ਉਸ ਦੀ ਪਤਨੀ ਸਾਰਾ ਦਾ ਅਮਰੀਕਾ ਦੇ ਫਲੋਰੀਡਾ 'ਚ ਸਥਿਤ ਆਪਣੀ ਰਿਹਾਇਸ਼ ਤੇ ਸਵਾਗਤ ਕੀਤਾ। ਇਹਨਾਂ ਨੇਤਾਵਾਂ ਦੀ ਗੱਲਬਾਤ ਦੌਰਾਨ ਡੋਨਾਲਡ ਟਰੰਪ ਨੇ ਦਾਅਵਾ ਕੀਤਾ ਕਿ ਜੇਕਰ ਮੈਂ ਚੋਣ ਹਾਰ ਗਿਆ ਤਾਂ ਦੁਨੀਆ 'ਚ ਮੌਜੂਦਾ ਜੰਗ ਵਰਗਾ ਮਾਹੌਲ ਤੀਸਰੇ ਵਿਸ਼ਵ ਯੁੱਧ ਦਾ ਕਾਰਨ ਬਣ ਸਕਦਾ ਹੈ। ਨੇਤਨਯਾਹੂ ਨਾਲ ਗੱਲਬਾਤ ਦੌਰਾਨ ਟਰੰਪ ਨੇ ਰਾਸ਼ਟਰਪਤੀ ਚੋਣ ਲਈ ਡੈਮੋਕ੍ਰੈਟਿਕ ਪਾਰਟੀ ਤੇ ਝੁਕਣ ਦੀ ਚਾਹਵਾਨ kamala harris ਤੇ ਚੁਟਕੀ ਲੈਂਦੇ ਹੋਏ ਕਿਹਾ ਕਿ ਉਹ ਮੱਧ ਪੂਰਬ ਦੇ ਮਾਮਲਿਆਂ ਨੂੰ ਲੈ ਕੇ ਸਭ ਤੋਂ ਖਰਾਬ ਹੈ। ਇਜ਼ਰਾਈਲ ਤੇ ਹਮਾਸ ਵਿਚਕਾਰ ਚੱਲ ਰਿਹਾ ਟਕਰਾਅ ਜੇਕਰ ਜਲਦੀ ਹੱਲ ਨਾ ਕੀਤਾ ਗਿਆ ਤਾਂ ਇੱਕ ਸਰਬ ਵਿਆਪਕ ਯੁੱਧ 'ਚ ਬਦਲ ਸਕਦਾ ਹੈ। ਮੈਕਸੀਕਨ ਸਰਹੱਦ ਰਾਹੀਂ ਵੱਡੀ ਗਿਣਤੀ 'ਚ ਚੀਨੀ ਨਾਗਰਿਕ ਅਮਰੀਕਾ 'ਚ ਦਾਖਲ ਹੋ ਰਹੇ ਨੇ। ਅਮਰੀਕੀ ਅਧਿਕਾਰੀਆਂ ਮੁਤਾਬਕ ਪਿਛਲੇ ਅਠਾਰਾਂ ਮਹੀਨਿਆਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਚੀਨੀ ਮੈਕਸੀਕੋ ਸਰਹੱਦ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਏ ਨੇ। ਇਹ ਗਿਣਤੀ ਦੋ ਹਜ਼ਾਰ ਬਾਈ ਤੋਂ ਬਾਅਦ ਸਭ ਤੋਂ ਵੱਡੀ ਹੈ, ਜਦੋਂ ਪੂਰਬੀ ਸੈਨ ਡਿਆਗੋ ਰੇਗਿਸਤਾਨ ਅਤੇ ਪਹਾੜਾਂ ਰਾਹੀਂ ਤਿੰਨ ਹਜ਼ਾਰ ਅੱਠ ਸੌ ਤੇਰਾਂ ਚੀਨੀ ਨਾਗਰਿਕ ਅਮਰੀਕਾ 'ਚ ਦਾਖਲ ਹੋਏ ਸਨ। ਅਮਰੀਕਾ ਦੇ ਸ਼ਰਨਾਰਥੀ ਕਾਨੂੰਨ ਦਾ ਫਾਇਦਾ ਉਠਾਉਂਦੇ ਹੋਏ ਅੰਤਰਰਾਸ਼ਟਰੀ ਮਨੁੱਖੀ ਸਮਗਲਿੰਗ ਕਰਨ ਵਾਲਾ ਗਿਰੋਹ ਇਹਨਾਂ ਚੀਨੀਆਂ ਨੂੰ ਅਮਰੀਕਾ ਪਹੁੰਚਾ ਰਿਹਾ ਹੈ। ਵਾਸ਼ਿੰਗਟਨ ਪੋਸਟ ਨੇ ਕਰੀਬ ਤਿੰਨ ਦਰਜਨ ਅਜਿਹੇ ਚੀਨੀ ਸ਼ਰਨਾਰਥੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਇੱਕ ਵਿਸ਼ੇਸ਼ ਰਿਪੋਰਟ ਪ੍ਰਕਾਸ਼ਿਤ ਕੀਤੀ ਹੈ। ਇਹਨਾਂ ਚੋਂ ਕੁਝ ਪਰਿਵਾਰ ਸਮੇਤ ਆਏ ਨੇ ਤੇ ਕੁਝ ਇਕੱਲੇ। ਇਹ ਸਾਰੇ ਕੈਲੀਫੋਰਨੀਆ, ਨਿਊਯਾਰਕ ਤੇ ਅਮਰੀਕਾ 'ਚ ਜਿੱਥੇ ਵੀ ਜਗ੍ਹਾ ਮਿਲ ਰਹੀ ਹੈ ਉੱਥੇ ਜਾ ਕੇ ਸੈਟਲ ਹੋ ਰਹੇ ਨੇ। ਉਹ ਆਪਣੇ ਕਈ ਲਈ ਰੋਜ਼ਗਾਰ ਅਤੇ ਆਪਣੇ ਬੱਚਿਆਂ ਦੇ ਬਿਹਤਰ ਭਵਿੱਖ ਦੀ ਭਾਲ 'ਚ ਨੇ। ਕੋਵਿਡ ਉੱਨੀ ਤੋਂ ਬਾਅਦ ਚੀਨ ਤੋਂ ਅਮਰੀਕਾ ਆਉਣ ਦਾ ਲੋਕਾਂ ਦਾ ਰੁਝਾਨ ਵਧਿਆ ਹੈ। ਇਸ ਦਾ ਕਾਰਨ ਚੀਨ ਦੀ ਡਿੱਗਦੀ ਅਰਥ ਵਿਵਸਥਾ ਤੇ ਵੱਧਦਾ ਸਿਆਸੀ ਦਬਾਅ ਹੈ। ਵੱਡੀ ਗਿਣਤੀ 'ਚ ਚੀਨੀਆਂ ਦੀ ਇਹ ਆਮਦ ਅਮਰੀਕਾ ਦੀ ਸਿਆਸੀ ਤੇ ਰਾਸ਼ਟਰੀ ਸੁਰੱਖਿਆ ਲਈ ਵੀ ਖਤਰਾ ਹੈ। ਦੂਜੇ ਪਾਸੇ ਚੀਨ ਦੀ ਸ਼ੀ ਜਿਨਪਿੰਗ ਸਰਕਾਰ ਇਹ ਮੰਨਣ ਨੂੰ ਤਿਆਰ ਨਹੀਂ ਹੈ ਕਿ ਉਸ ਦੀ ਅਰਥ ਵਿਵਸਥਾ ਦਬਾਅ ਹੇਠ ਹੈ।
ਤੇ ਉੱਥੇ ਪ੍ਰਵਾਸ ਵੱਧ ਰਿਹਾ ਹੈ। ਚੀਨੀ ਸਰਕਾਰ ਦੇ ਬੁਲਾਰੇ ਦਾ ਕਹਿਣਾ ਹੈ ਕਿ ਚੀਨੀ ਨਾਗਰਿਕ ਇਸ ਲਈ ਅਮਰੀਕਾ ਜਾ ਰਹੇ ਨੇ ਕਿਉਂਕਿ ਉਹਨਾਂ ਨੂੰ ਮਨੁੱਖੀ ਸਮਗਲਰਾਂ ਵੱਲੋਂ ਭਰਮਾਇਆ ਜਾ ਰਿਹਾ ਹੈ। ਲੀ ਮੋਹਾਨ ਅਤੇ ਉਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਚੀਨ ਤੋਂ ਗਿਆਰਾਂ ਦੇਸ਼ਾਂ ਦੇ ਰਸਤੇ ਅਮਰੀਕਾ ਪਹੁੰਚੇ ਨੇ। ਕਈ ਥਾਵਾਂ ਤੋਂ ਸਮਗਲਰ ਉਹਨਾਂ ਨੂੰ ਮੋਟਰਸਾਈਕਲ ਦੇ ਪਿੱਛੇ ਬਿਠਾ ਕੇ ਸਰਹੱਦ ਤੱਕ ਛੱਡ ਕੇ ਚਲੇ ਗਏ ਤੇ ਕਈ ਥਾਵਾਂ ਤੇ ਉਹਨਾਂ ਨੂੰ ਵੱਡੇ ਰੇਗਿਸਤਾਨ ਚੋਂ ਲੰਘਣਾ ਪਿਆ। ਮੋਹਾਨ ਸਿਰਫ ਦਸ ਸਾਲ ਦੀ ਹੈ। ਹੁਣ ਉਸ ਦਾ ਪਰਿਵਾਰ ਕੈਲੀਫੋਰਨੀਆ 'ਚ ਇੱਕ ਬੈੱਡਰੂਮ ਵਾਲੇ ਛੋਟੇ ਜਿਹੇ ਕਮਰੇ 'ਚ ਰਹਿ ਰਿਹਾ ਹੈ। ਉਹ ਜਲਦੀ ਸਕੂਲ ਜਾਣਾ ਚਾਹੁੰਦੀ ਹੈ। ਚੀਨ ਤੋਂ ਇਹ ਲੋਕ ਵੱਖ-ਵੱਖ ਰੂਟਸ ਤੋਂ ਆਉਣ ਵਾਲੀਆਂ ਉਡਾਣਾਂ ਰਾਹੀਂ ਦੱਖਣੀ ਅਮਰੀਕੀ ਦੇਸ਼ ਐਕਵਾਡੋਰ ਪਹੁੰਚਦੇ ਨੇ। ਕਿਊਟੋ ਹਵਾਈ ਅੱਡੇ ਤੇ ਉਤਰਨ ਤੋਂ ਬਾਅਦ ਉਹ ਸੜਕ ਰਾਹੀਂ ਕੋਲੰਬੀਆ ਦੀ ਸਰਹੱਦ ਪਾਰ ਕਰਦੇ ਨੇ ਤੇ ਮੈਕਸੀਕੋ ਸਿਟੀ ਪਹੁੰਚਦੇ ਨੇ। ਉੱਥੋਂ ਉਹ ਕੈਲੀਫੋਰਨੀਆ ਦੇ ਜੈਕੰਬਾ ਸਪਰਿੰਗ ਬਾਰਡਰ ਜਾਂ ਸੈਨ ਡਿਆਗੋ ਬਾਰਡਰ ਰਾਹੀਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੁੰਦੇ ਨੇ। ਉਹ ਦਾਖਲੇ ਲਈ ਸੈਨ ਡਿਆਗੋ ਦੀਆਂ ਪਹਾੜੀਆਂ ਨੂੰ ਤਰਜੀਹ ਦਿੰਦੇ ਨੇ। U S Citizenship and Immigration Services ਨੇ ਮੰਗਲਵਾਰ ਨੂੰ ਐਲਾਨ ਕੀਤਾ ਕਿ ਉਹ ਆਪਣੀ ਨਿਯਮਿਤ ਸਾਲਾਨਾ ਪੈਂਹਠ ਹਜ਼ਾਰ ਵੀਜ਼ਾ ਸੀਮਾ ਦੇ ਤਹਿਤ ਦੋ ਹਜ਼ਾਰ ਪੱਚੀ ਵਿੱਤੀ ਸਾਲ ਦੇ H one B visa ਲਈ ਰੈਂਡਮ ਸਿਲੈਕਸ਼ਨ ਦਾ ਦੂਜਾ ਰਾਊਂਡ ਕਰਵਾਏਗਾ। U S C I S ਨੇ ਇੱਕ ਬਿਆਨ 'ਚ ਕਿਹਾ ਕਿ ਵਿੱਤੀ ਸਾਲ ਦੋ ਹਜ਼ਾਰ ਪੱਚੀ ਦੇ ਕੈਪ ਸੀਜ਼ਨ ਲਈ ਪਹਿਲਾਂ ਤੋਂ ਜਮ੍ਹਾਂ ਰਜਿਸਟ੍ਰੇਸ਼ਨਜ਼ ਚੋਂ ਚੋਣ ਕੀਤੀ ਜਾਵੇਗੀ। H one B visa America ਦਾ ਪ੍ਰਮੁੱਖ ਉੱਚ ਕੁਸ਼ਲ ਵਰਕਰ ਵੀਜ਼ਾ ਹੈ, ਜਿਸ ਦੀ ਭਾਰਤੀ ਅਤੇ ਚੀਨੀ ਮੂਲ ਦੇ ਪੇਸ਼ੇਵਰਾਂ 'ਚ ਬਹੁਤ ਡਿਮਾਂਡ ਹੈ, ਜਿਨ੍ਹਾਂ 'ਚੋਂ ਬਹੁਤ ਸਾਰੇ ਤਕਨੀਕੀ ਖੇਤਰ 'ਚ ਕੰਮ ਕਰਦੇ ਨੇ। ਇਸ ਦੌਰਾਨ U S C I S ਨੇ ਕਿਹਾ ਹੈ ਕਿ ਜਿਹੜੇ ਲੋਕ ਵਿੱਤੀ ਸਾਲ ਦੋ ਹਜ਼ਾਰ ਪੱਚੀ ਕੈਪ ਸੀਜ਼ਨ ਲਈ ਚੁਣੇ ਗਏ ਸਨ, ਉਹ ਇੱਕ ਅਪ੍ਰੈਲ ਤੋਂ ਤੀਹ ਜੂਨ ਦੇ ਵਿਚਕਾਰ ਆਪਣੀਆਂ ਪਟੀਸ਼ਨਾਂ ਦਾਇਰ ਕਰ ਸਕਦੇ ਨੇ। immigration ਅਥਾਰਟੀ ਨੇ ਕਿਹਾ ਕਿ ਅਸੀਂ ਹਾਲ ਹੀ 'ਚ ਨਿਸ਼ਚਿਤ ਕੀਤਾ ਹੈ ਕਿ ਸਾਨੂੰ ਵਿੱਤੀ ਸਾਲ ਦੋ ਹਜ਼ਾਰ ਪੱਚੀ ਦੇ ਨਿਯਮਿਤ ਕੈਪ ਤੱਕ ਪਹੁੰਚਣ ਲਈ ਲਾਭਪਾਤਰੀਆਂ ਲਈ ਵਾਧੂ ਰਜਿਸਟ੍ਰੇਸ਼ਨਜ਼ ਦੀ ਚੋਣ ਕਰਨ ਦੀ ਲੋੜ ਹੋਵੇਗੀ। U S C I S ਜਲਦੀ ਹੀ ਇੱਕ ਰੈਂਡਮ ਸਿਲੈਕਸ਼ਨ ਪ੍ਰਕਿਰਿਆ ਦੀ ਵਰਤੋਂ ਕਰਦੇ ਹੋਏ ਪਹਿਲਾਂ ਜਮ੍ਹਾਂ ਕੀਤੇ ਗਏ ਇਲੈਕਟ੍ਰੋਨਿਕ ਰਜਿਸਟ੍ਰੇਸ਼ਨਜ਼ ਤੋਂ ਯੂਨੀਕ ਲਾਭਪਾਤਰੀਆਂ ਲਈ ਵਾਧੂ ਰਜਿਸਟ੍ਰੇਸ਼ਨਜ਼ ਦੀ ਚੋਣ ਕਰੇਗਾ ਤੇ ਦੂਜੇ ਦੌਰ ਲਈ ਸੰਭਾਵੀ ਪਟੀਸ਼ਨਰਾਂ ਨੂੰ ਸੂਚਿਤ ਕਰੇਗਾ ਕਿ ਉਹ ਇੱਕ H one B visa cap ਵਿਸ਼ਾ ਪਟੀਸ਼ਨ ਦਾਇਰ ਕਰਨ ਦੇ ਯੋਗ ਨੇ। U S C I S ਨੇ ਕਿਹਾ ਹੈ ਕਿ ਅਸੀਂ ਐਲਾਨ ਕਰਾਂਗੇ ਕਿ ਅਸੀਂ ਚੋਣ ਅਤੇ ਸੂਚਨਾਵਾਂ ਦੀ ਇੱਕ ਦੂਜੀ ਪ੍ਰਕਿਰਿਆ ਕਦੋਂ ਪੂਰੀ ਕਰ ਲਵਾਂਗੇ। ਇਹ ਬਿਨੈਕਾਰਾਂ ਦੇ ਆਨਲਾਈਨ ਖਾਤਿਆਂ ਤੇ ਦਿਖਾਈ ਦੇਵੇਗਾ। ਨਿਯਮਿਤ ਕੈਪ ਤੋਂ ਇਲਾਵਾ ਯੂ ਐਸ ਉਹਨਾਂ ਲਈ ਵੀਹ ਹਜ਼ਾਰ H one B visa ਦੀ ਆਗਿਆ ਦਿੰਦਾ ਹੈ ਜਿਨ੍ਹਾਂ ਕੋਲ ਯੂ ਐਸ ਮਾਸਟਰ ਜਾਂ ਇਸ ਤੋਂ ਵੱਧ ਡਿਗਰੀ ਹੈ। U S C I S ਨੇ ਸਪਸ਼ਟ ਕੀਤਾ ਹੈ, ਹਾਲਾਂਕਿ ਇਸ ਉੱਨਤ ਡਿਗਰੀ ਛੋਟ ਦੇ ਤਹਿਤ ਚੋਣ ਦਾ ਦੂਜਾ ਦੌਰ ਨਹੀਂ ਹੋਵੇਗਾ, ਕਿਉਂਕਿ ਕਾਫੀ ਅਰਜ਼ੀਆਂ ਪਹਿਲਾਂ ਹੀ ਚੁਣੀਆਂ ਗਈਆਂ ਸਨ ਤੇ ਮਾਸਟਰ ਦੀ ਕੈਪ ਅਲਾਟਮੈਂਟ ਲਈ ਲੋੜੀਂਦੀਆਂ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ। ਹਰੇਕ ਕੈਪ ਸੀਜ਼ਨ ਲਈ U S C I S H one B visa ਲਈ ਲਾਭਪਾਤਰੀਆਂ ਦੀ ਚੋਣ ਕਰਨ ਲਈ ਇੱਕ ਲਾਟਰੀ ਸਿਸਟਮ ਅਪਣਾਉਂਦਾ ਹੈ। ਇਸ ਸਾਲ ਦੇ ਸ਼ੁਰੂ 'ਚ ਇਸ ਨੇ ਇੱਕ ਵਿਲੱਖਣ ਲਾਭਪਾਤਰੀ ਕੇਂਦਰਿਤ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਲਾਗੂ ਕੀਤਾ, ਜਿਸ ਵਿੱਚ ਕਿਹਾ ਗਿਆ ਸੀ ਕਿ ਸਿਸਟਮ ਦੀ ਦੁਰਵਰਤੋਂ ਕਰਕੇ ਧੋਖਾਧੜੀ ਨੂੰ ਖਤਮ ਕੀਤਾ ਜਾਵੇਗਾ।
U S C I S ਨੇ ਹਾਲ ਹੀ 'ਚ ਫੀਸਾਂ 'ਚ ਭਾਰੀ ਵਾਧੇ ਨੂੰ ਵੀ ਲਾਗੂ ਕੀਤਾ, ਜਿਸ ਤਹਿਤ ਰਜਿਸਟ੍ਰੇਸ਼ਨ ਫੀਸ ਨੂੰ ਦਸ ਡਾਲਰ ਤੋਂ ਵਧਾ ਕੇ ਦੋ ਸੌ ਪੰਦਰਾਂ ਡਾਲਰ ਤੇ ਅਰਜ਼ੀ ਫੀਸ ਚਾਰ ਸੌ ਸੱਠ ਡਾਲਰ ਤੋਂ ਵਧਾ ਕੇ ਸੱਤ ਸੌ ਅੱਸੀ ਡਾਲਰ ਕਰ ਦਿੱਤੀ ਗਈ। ਇਹ ਇੱਕ ਅਜਿਹਾ ਕਦਮ ਸੀ ਜਿਸ ਨੇ ਭਾਰਤੀ I T ਉਦਯੋਗ 'ਚ ਚਿੰਤਾਵਾਂ ਹੋਰ ਵਧਾ ਦਿੱਤੀਆਂ। ਅਮਰੀਕਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਥੇ ਵਾਪਰੇ ਸੜਕ ਹਾਦਸੇ 'ਚ ਗੁਰਦਾਸਪੁਰ ਦੇ ਪਿੰਡ ਤਲਵਾੜਾ ਦੇ ਇੱਕ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਦੀ ਪਛਾਣ ਮਲਕੀਤ ਸਿੰਘ ਪੁੱਤਰ ਸੁਲੱਖਣ ਸਿੰਘ ਵਜੋਂ ਹੋਈ ਹੈ। ਨੌਜਵਾਨ ਮਲਕੀਤ ਸਿੰਘ ਦੀ ਅਮਰੀਕਾ 'ਚ ਟਰਾਲਾ ਪਲਟਣ ਕਾਰਨ ਮੌਤ ਹੋਈ ਗਈ ਦੱਸੀ ਜਾ ਰਹੀ ਹੈ। ਉਹ ਡੇਢ ਸਾਲ ਪਹਿਲਾਂ ਚਾਲੀ ਲੱਖ ਰੁਪਏ ਖਰਚ ਕਰਕੇ ਅਮਰੀਕਾ ਗਿਆ ਸੀ। ਮਲਕੀਤ ਸਿੰਘ ਦੇ ਪਰਿਵਾਰ 'ਚ ਬਜ਼ੁਰਗ ਮਾਪੇ, ਪਤਨੀ ਤੇ ਦੋ ਛੋਟੇ ਬੱਚੇ ਨੇ। ਉਸ ਦੇ ਮਾਪਿਆਂ ਨੇ ਘਰ ਅਤੇ ਕੁਝ ਜ਼ਮੀਨ ਵੇਚ ਕੇ ਮਲਕੀਤ ਨੂੰ ਅਮਰੀਕਾ ਭੇਜਿਆ ਸੀ। ਪਰਿਵਾਰ ਹੁਣ ਕਿਰਾਏ ਤੇ ਰਹਿ ਰਿਹਾ ਹੈ। ਉਸ ਦੇ ਪਿਤਾ ਸਕੱਤਰ ਸਿੰਘ ਨੇ ਦੱਸਿਆ ਕਿ ਮਲਕੀਤ ਨੂੰ ਘਰ ਅਤੇ ਕੁਝ ਜ਼ਮੀਨ ਵੇਚ ਕੇ ਚੰਗੇ ਦਿਨਾਂ ਦੀ ਆਸ 'ਚ ਅਮਰੀਕਾ ਭੇਜਿਆ ਗਿਆ ਸੀ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਉਸ ਦੇ ਪੁੱਤ ਦੀ ਮ੍ਰਿਤਕ ਦੇਹ ਘਰ ਲਿਆਉਣ ਲਈ ਸਹਾਇਤਾ ਕੀਤੀ ਜਾਵੇ। ਚੀਨ ਨੇ ਅਮਰੀਕਾ ਅਤੇ ਭਾਰਤ ਸਮੇਤ ਕੁਆਡ ਮੁਲਕਾਂ ਤੇ ਦੋਸ਼ ਲਾਇਆ ਹੈ ਕਿ ਉਹ ਬਿਨਾਂ ਕਿਸੇ ਕਾਰਨ ਦੇ ਤਣਾਅ ਪੈਦਾ ਕਰ ਰਹੇ ਨੇ। ਚੀਨ ਨੇ ਏਸ਼ੀਆ ਪ੍ਰਸ਼ਾਂਤ ਖਿੱਤੇ 'ਚ ਹੋਰ ਮੁਲਕਾਂ ਦਾ ਵਿਕਾਸ ਰੋਕਣ ਲਈ ਟਕਰਾਅ ਪੈਦਾ ਕਰਨ ਦੇ ਵੀ ਦੋਸ਼ ਲਾਏ ਨੇ। ਚੀਨੀ ਵਿਦੇਸ਼ ਮੰਤਰਾਲੇ ਦੇ ਤਰਜਮਾਨ ਲਿਨ ਜਿਆਨ ਨੇ ਕੁਆਡ ਮੁਲਕਾਂ ਦੇ ਸਾਂਝੇ ਬਿਆਨ ਤੇ ਪ੍ਰਤੀਕਰਮ ਦਿੰਦਿਆਂ ਕਿਹਾ ਕਿ ਇਹ ਏਸ਼ੀਆ ਪ੍ਰਸ਼ਾਂਤ ਖਿੱਤੇ 'ਚ ਸ਼ਾਂਤੀ, ਵਿਕਾਸ ਅਤੇ ਸਥਿਰਤਾ ਦੇ ਆਲਮੀ ਰੁਝਾਨ ਖਿਲਾਫ ਹੈ। ਲਿਨ ਨੇ ਕਿਹਾ ਕਿ ਛੋਟੇ ਦਾਇਰੇ ਬਣਾ ਕੇ ਆਪਸੀ ਭਰੋਸੇ ਅਤੇ ਸਹਿਯੋਗ ਨੂੰ ਨੁਕਸਾਨ ਪਹੁੰਚਾਉਣ ਦੀ ਬਜਾਏ ਚੀਨ ਮੁਲਕਾਂ ਵਿਚਕਾਰ ਸਹਿਯੋਗ ਤੇ ਖੇਤਰੀ ਵਿਕਾਸ, ਸਥਿਰਤਾ ਤੇ ਖੁਸ਼ਹਾਲੀ ਦੇ ਸੁਖਾਵੇਂ ਮਾਹੌਲ 'ਚ ਯਕੀਨ ਰੱਖਦਾ ਹੈ। ਚੀਨੀ ਤਰਜਮਾਨ ਨੇ ਕਿਹਾ ਕਿ ਕੁਝ ਖਾਸ ਮੁਲਕ ਆਪਣੇ ਫੌਜੀ ਬੇੜੇ ਭੇਜ ਕੇ ਮਤਭੇਦ ਅਤੇ ਟਕਰਾਅ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਨੇ। ਗੌਰਤਲਬ ਹੈ ਕਿ ਕੁਆਡ ਮੁਲਕਾਂ ਦੇ ਵਿਦੇਸ਼ ਮੰਤਰੀਆਂ ਨੇ ਚੀਨ ਨੂੰ ਸਪਸ਼ਟ ਸੁਨੇਹਾ ਦਿੰਦਿਆਂ ਆਜ਼ਾਦ ਤੇ ਖੁੱਲ੍ਹੇ ਹਿੰਦ ਪ੍ਰਸ਼ਾਂਤ ਨੂੰ ਲੈ ਕੇ ਆਪਣੀ ਵਚਨਬੱਧਤਾ ਦੁਹਰਾਉਂਦਿਆਂ ਅਜਿਹਾ ਖਿੱਤਾ ਬਣਾਉਣ ਦਾ ਅਹਿਦ ਲਿਆ ਜਿੱਥੇ ਕੋਈ ਵੀ ਮੁਲਕ ਦੂਜੇ ਤੇ ਹਾਵੀ ਨਾ ਹੋਵੇ। ਵਿਦੇਸ਼ ਮੰਤਰੀਆਂ ਨੇ ਇੱਕ ਸਾਂਝੇ ਬਿਆਨ 'ਚ ਮੁਲਕਾਂ ਦੀ ਆਜ਼ਾਦੀ, ਮਨੁੱਖੀ ਹੱਕਾਂ, ਜਮਹੂਰੀ ਕਦਰਾਂ ਕੀਮਤਾਂ, ਖੁਦਮੁਖਤਿਆਰੀ ਤੇ ਖੇਤਰੀ ਅਖੰਡਤਾ ਦੇ ਸਿਧਾਂਤਾਂ ਦਾ ਸਨਮਾਨ ਕਰਨ ਦਾ ਵੀ ਸੱਦਾ ਦਿੱਤਾ। ਭਾਰਤ, ਅਮਰੀਕਾ, ਜਾਪਾਨ ਅਤੇ ਆਸਟ੍ਰੇਲੀਆ ਦੇ ਵਿਦੇਸ਼ ਮੰਤਰੀਆਂ ਨੇ ਚੀਨ ਦਾ ਸਿੱਧੇ ਤੌਰ ਤੇ ਨਾਮ ਲਏ ਬਿਨਾਂ ਪੂਰਬੀ ਅਤੇ ਦੱਖਣੀ ਚੀਨ ਸਾਗਰ 'ਚ ਹਾਲਾਤ ਤੇ ਗੰਭੀਰ ਚਿੰਤਾ ਜਤਾਈ ਅਤੇ ਕਿਸੇ ਵੀ ਅਜਿਹੀ ਇੱਕ ਤਰਫਾ ਕਾਰਵਾਈ ਪ੍ਰਤੀ ਕੁਆਡ ਦੇ ਸਖਤ ਵਿਰੋਧ ਨੂੰ ਦੁਹਰਾਇਆ ਜਿਸ ਰਾਹੀਂ ਤਾਕਤ ਜਾਂ ਦਬਾਅ ਨਾਲ ਹਾਲਾਤ ਬਦਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਟਾ ਪਲੇਟਫਾਰਮਸ ਦਾ ਨਵਾਂ ਟੈਬ ਮੁਕੱਦਮੇ ਨੂੰ ਸੁਲਝਾਉਣ ਲਈ ਟੈਕਸਾਸ ਨੂੰ ਇੱਕ ਪੁਆਇੰਟ ਚਾਰ ਬਿਲੀਅਨ ਡਾਲਰ ਦਾ ਭੁਗਤਾਨ ਕਰਨ ਤੇ ਸਹਿਮਤ ਹੋ ਗਿਆ ਹੈ, ਜਿਸ ਵਿੱਚ ਫੇਸਬੁੱਕ ਦੀ ਪੇਰੈਂਟ ਕੰਪਨੀ ਤੇ ਗੈਰਕਾਨੂੰਨੀ ਤੌਰ ਤੇ ਚਿਹਰੇ ਦੀ ਪਛਾਣ ਤਕਨਾਲੋਜੀ ਦੀ ਵਰਤੋਂ ਕਰਨ ਲਈ ਲੱਖਾਂ ਟੈਕਸਾਸ ਵਾਸੀਆਂ ਦਾ ਬਾਇਓਮੈਟ੍ਰਿਕ ਡਾਟਾ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਇਕੱਠਾ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਟੈਕਸਾਸ ਦੇ ਵਕੀਲਾਂ, ਜਿਸ ਦੀ ਕਾਨੂੰਨੀ ਟੀਮ 'ਚ ਮੁੱਦਈ ਫਰਮ ਕੈਲਰ ਪੋਸਟਮੈਨ ਸ਼ਾਮਲ ਸੀ, ਦੇ ਅਨੁਸਾਰ ਮੰਗਲਵਾਰ ਨੂੰ ਕੀਤਾ ਗਿਆ ਸਮਝੌਤਾ ਕਿਸੇ ਇੱਕ ਰਾਜ ਦੁਆਰਾ ਹੁਣ ਤੱਕ ਦਾ ਸਭ ਤੋਂ ਵੱਡਾ ਸਮਝੌਤਾ ਹੈ। ਮੁਕੱਦਮੇ ਨੂੰ ਟਰੈਕ ਕਰਨ ਵਾਲੀਆਂ ਲਾਅ ਫਰਮਾਂ ਦੇ ਅਨੁਸਾਰ ਦੋ ਹਜ਼ਾਰ ਬਾਈ 'ਚ ਦਾਇਰ ਕੀਤਾ ਗਿਆ ਮੁਕੱਦਮਾ ਟੈਕਸਾਸ ਦੇ ਦੋ ਹਜ਼ਾਰ ਨੌਂ ਦੇ ਬਾਇਓਮੈਟ੍ਰਿਕ ਗੋਪਨੀਯਤਾ ਕਾਨੂੰਨ ਦੇ ਤਹਿਤ ਲਿਆਂਦਾ ਗਿਆ ਪਹਿਲਾ ਵੱਡਾ ਕੇਸ ਸੀ। ਇਸ ਕਾਨੂੰਨ ਤਹਿਤ ਪ੍ਰਤੀ ਉਲੰਘਣ ਤੇ ਪੱਚੀ ਹਜ਼ਾਰ ਡਾਲਰ ਤੱਕ ਦਾ ਹਰਜਾਨਾ ਕੀਤਾ ਜਾ ਸਕਦਾ ਹੈ। ਹਮਾਸ ਦੇ ਮੁਖੀ ਇਸਮਾਇਲ ਹਾਨੀਆ ਦੀ ਮੌਤ ਹੋ ਗਈ ਹੈ। ਈਰਾਨ ਦੇ ਇਸਲਾਮਿਕ ਰੈਵੋਲੂਸ਼ਨਰੀ ਗਾਰਡ ਕੋਰ ਨੇ ਇੱਕ ਬਿਆਨ 'ਚ ਪੁਸ਼ਟੀ ਕੀਤੀ ਕਿ ਹਮਾਸ ਦੇ ਮੁਖੀ ਇਸਮਾਇਲ ਹਾਨੀਆ ਤੇ ਉਸ ਦਾ ਇੱਕ ਅੰਗ ਰੱਖਿਅਕ ਉਸ ਸਮੇਂ ਮਾਰਿਆ ਗਿਆ ਜਦੋਂ ਤਹਿਰਾਨ 'ਚ ਉਸ ਦੀ ਰਿਹਾਇਸ਼ ਨੂੰ ਨਿਸ਼ਾਨਾ ਬਣਾਇਆ ਗਿਆ। ਇਹ ਹਮਲਾ ਬੁੱਧਵਾਰ ਤੜਕੇ ਕੀਤਾ ਗਿਆ। ਦੱਸ ਦਈਏ ਕਿ ਮੰਗਲਵਾਰ ਨੂੰ ਹਾਨੀਆ ਨੇ ਈਰਾਨ ਦੇ ਨਵੇਂ ਰਾਸ਼ਟਰਪਤੀ ਦੇ ਸਹੁੰ ਚੁੱਕ ਸਮਾਗਮ 'ਚ ਸ਼ਿਰਕਤ ਕੀਤੀ ਸੀ। ਉਹਨਾਂ ਨੇ ਈਰਾਨ ਦੇ ਸੁਪਰੀਮ ਲੀਡਰ ਨਾਲ ਵੀ ਮੁਲਾਕਾਤ ਕੀਤੀ। ਇਸਲਾਮਿਕ ਸਮੂਹ ਨੇ ਇਸਮਾਇਲ ਹਾਨੀਆ ਦੀ ਮੌਤ ਤੇ ਸੋਗ ਪ੍ਰਗਟ ਕੀਤਾ। ਈਰਾਨ ਦੇ ਸਰਕਾਰੀ ਟੈਲੀਵਿਜ਼ਨ ਤੇ ਵਿਸ਼ਲੇਸ਼ਕਾਂ ਨੇ ਇਸ ਹੱਤਿਆ ਲਈ ਇਜ਼ਰਾਈਲ ਨੂੰ ਜ਼ਿੰਮੇਵਾਰ ਠਹਿਰਾਇਆ। ਪਿਛਲੇ ਸੱਤ ਅਕਤੂਬਰ ਦੀ ਅੱਧੀ ਰਾਤ ਨੂੰ ਹਮਾਸ ਦੇ ਅੱਤਵਾਦੀਆਂ ਨੇ ਇਜ਼ਰਾਈਲ ਤੇ ਹਵਾਈ ਹਮਲੇ ਕੀਤੇ ਸਨ। ਇਸ ਹਮਲੇ 'ਚ ਕਰੀਬ ਬਾਰਾਂ ਸੌ ਲੋਕ ਮਾਰੇ ਗਏ ਸਨ। ਇਸ ਘਟਨਾ ਤੋਂ ਬਾਅਦ ਇਜ਼ਰਾਈਲ ਨੇ ਹਮਾਸ ਖਿਲਾਫ ਜੰਗ ਸ਼ੁਰੂ ਕਰ ਦਿੱਤੀ। ਇਜ਼ਰਾਈਲੀ ਫੌਜ ਗਾਜ਼ਾ 'ਚ ਹਮਾਸ ਖਿਲਾਫ ਲਗਾਤਾਰ ਫੌਜੀ ਕਾਰਵਾਈ ਕਰ ਰਹੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ T V Punjab.